ਇਹ ਦੇਖੋ ਜੀ ਅੱਜ ਦਾ ਬਲੌਗ। ਅੱਜ ਆਏ ਸੀ ਇੱਥੇ ਜੰਗਲਾਂ 'ਚ ਘੁੰਮਣ। ਇੱਧਰ ਦੇਖੋ, ਜੰਗਲੀ ਜੰਗਲਾਂ ਨਾਲ ਨਾਲ ਵਿਚਾਲ ਦੀ ਰੇਲ ਲਾਈਨ ਜਾਂਦੀ ਆ ਤੇ ਮੌਸਮ ਵੀ ਬਹੁਤ ਸੋਹਣਾ ਬਣਿਆ ਹੋਇਆ, ਬਾਰਿਸ਼ ਹੋ ਰਹੀ ਆ। ਅਸੀਂ ਤੋੜਨੇ ਕਰੇਲੇ, ਕਰੇਲੇ ਦੀ ਸਬਜ਼ੀ ਬਹੁਤ ਲੱਗੀ ਇੱਥੇ, ਤੁਹਾਨੂੰ ਦਿਖਾਉਣੇ ਆ, ਚੱਲੀਏ। ਆਹ ਦੇਖੋ, ਜੰਗਲੀ ਜੰਗਲ ਆ, ਜੰਗਲ ਦੇ ਵਿਚਾਲ ਦੀ ਜਾਂਦੀ ਹੈ ਵੇਖ ਪਟਰੀ ਲਾਈਨ, ਰੇਲ ਲਾਈਨ। ਇਹ ਦੇਖੋ, ਇਹਦੇ ਵਿੱਚ ਜਿਹੜਾ ਜੰਗਲ ਹੈ, ਇਹਦੇ ਵਿੱਚ ਦਵਾਈਆਂ ਬੂਟੀਆਂ ਬਹੁਤ ਆ, ਜੜੀਆਂ ਬੂਟੀਆਂ ਤੇ ਜੜੀਆਂ ਬੂਟੀਆਂ ਬਹੁਤ ਆ। ਹੋਰ ਆਪਾਂ ਨੂੰ ਇਹ ਚੀਜ਼ ਬਾਰੇ ਨੌਲੇਜ ਨਹੀਂ, ਇਹ ਨਹੀਂ ਪਤਾ ਕਿਹੜੀ ਆਹੀ ਚੀਜ਼ ਸ਼ਾਇਦ ਆਪਾਂ ਨੂੰ ਕਈ ਬਿਮਾਰੀਆਂ ਦਾ ਇਲਾਜ ਕਰ ਦੇਵੇ। ਤੇ ਬਹੁਤ ਜੜੀਆਂ ਬੂਟੀਆਂ ਖੜੀਆਂ ਮੇਰੇ ਹਿਸਾਬ ਨਾਲ ਇੱਥੇ ਤਾਂ। ਦੇਖੋ ਨਜ਼ਾਰੇ ਜੰਗਲ ਦੇ। ਅਸੀਂ ਵੜਨ ਲੱਗੇ ਹਾਂ ਜੰਗਲ ਦੇ ਵਿੱਚ ਹੁਣ। ਇਹ ਦੇਖੋ, ਤੁਹਾਨੂੰ ਕਰਾਉਣੇ ਆ ਦਰਸ਼ਨ ਕਿੱਦਾਂ ਦੇ ਕਰੇਲਿਆਂ ਦੇ ਹੁੰਦੇ ਇੱਧਰ, ਛੋਟੇ ਛੋਟੇ ਵੀ ਹੁੰਦੇ ਉਹ ਤੇ ਬੜੇ ਸੋਹਣੇ ਹੁੰਦੇ, ਸਬਜ਼ੀ ਬਹੁਤ ਸਵਾਦ ਬਣਦੀ ਉਹਨਾਂ ਦੀ। ਤੁਹਾਨੂੰ ਦਿਖਾਉਣੇ ਆ, ਇੱਥੇ ਕਿਤੇ ਲੱਗੀ ਹੋਣੀ ਵੇਲ। ਇਹ ਦੇਖੋ, ਆਹ ਦੇਖੋ, ਲੱਗਣਾ ਅੰਗੂਰਾਂ ਵਾਂਗੂ ਭੈਣ ਚੋ। ਆਪਾਂ ਨੂੰ ਪਤਾ ਹੀ ਨਹੀਂ ਗੱਲ ਕਰ। ਇੱਧਰ ਜੜੀਆਂ ਬੂਟੀਆਂ ਬਹੁਤ ਆ ਇੱਧਰ। ਇਹ ਦੇਖੋ, ਬਾਬੇ ਰਾਮਦੇਵ ਨੂੰ ਪਤਾ ਹੋਊਗਾ ਇੱਧਰ ਜੜੀਆਂ ਬੂਟੀਆਂ ਦਾ ਕੀ ਕੀ ਹਿਸਾਬ ਕਿਤਾਬ ਆ। ਬਹੁਤ ਜੜੀਆਂ ਬੂਟੀਆਂ ਇੱਥੇ। ਆਹ ਰਹੀ, ਆਹ ਸਬਜ਼ੀ ਬਣਦੀ ਆ ਬਈ। ਆਹ ਕਰੇਲੇ ਲੱਗੇ ਇੱਧਰ ਨਿੱਕੇ ਨਿੱਕੇ ਜਿਹੇ, ਇਹੀ ਇਹ ਤੋੜਨਾ ਹੈ ਅੱਜ, ਲੇਕਿਨ ਇਹ ਬਹੁਤ ਛੋਟੇ ਛੋਟੇ ਆ, ਸਬਜ਼ੀ ਨਹੀਂ ਬਣ ਪਾਊਗੀ। ਥੋੜ੍ਹੇ ਵੱਡੇ ਹੋਣਗੇ ਫੇਰ ਸਬਜ਼ੀ ਬਣਦੀ ਇਹਨਾਂ ਦੀ। ਤੇ ਪੱਤੇ ਵੇਖ ਲਓ ਤੁਸੀਂ, ਇੱਦਾਂ ਦੇ ਪੱਤੇ ਹੋਣਗੇ ਵੇਲ ਦੇ। ਠੀਕ ਹੈ ਜੀ। ਇਹ ਦੇਖੋ ਕਿੰਨੇ ਲੱਗੇ ਪਏ ਆ ਕਰੇਲੇ। ਕਿਹੜੇ ਕਿਹੜੇ ਐਡੇ ਐਡੇ ਕਰੇਲੇ ਚਾਹੀਦੇ ਸਾਨੂੰ, ਇਹ ਛੋਟੇ ਹਜੇ। ਆਹ ਵੇਲ ਆ। ਇਹ ਮਿਲ ਗਏ ਕਰੇਲੇ।